ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਉਗਰਾਹਾਂ ਪਿੰਡ ਦੇ ਵਿੱਚ ਖੜਿਆਂਗੇ, ਸਾਡੇ ਲਵੇ ਬਾਈ ਆਏ ਨੇ ਜੀ। ਕੀ ਪ੍ਰੋਬਲਮ ਹੈ?
ਜੀ, ਮੇਰੇ ਸਹੁਰਿਆਂ ਨੇ ਮੈਨੂੰ ਕੁੱਟ ਮਾਰ ਕੇ ਕੱਢਿਆ ਘਰੋਂ ਤੇ ਆਹ ਬੱ'ਚੀ ਨੂੰ ਏਡਜ਼ ਆ।
ਅੱਛਾ, ਬੱਚੀ ਨੂੰ ਏਡਜ਼ ਹੈ?
ਹਾਂਜੀ।
ਕਿੰਨੀ ਉਮਰ ਹੈ ਬੱਚੀ ਦੀ?
ਜੀ, 14 ਮਹੀਨਿਆਂ ਦੀ ਆ।
ਦੇਖ ਸਕਦੇ ਹੋ ਦੋਸਤੋ, ਬੱਚੀ ਨੂੰ 14 ਮਹੀਨਿਆਂ ਦੀ ਨੂੰ ਏਡਜ਼ ਹੈ।
ਬਹੁਤ ਮਾੜੀ ਗੱਲ ਆ। ਬਾਕੀ ਇਹਦੇ ਹੋਰ ਦਰਦ ਸੁਣੋ ਵੀਰੇ, ਜਿਹੜੇ ਇਹਦੇ ਸਹੁਰੇ ਨੇ, ਪਰਿਵਾਰ ਆ, ਬੱਚੀ ਨੂੰ ਦਵਾਈ ਵੀ ਨਹੀਂ ਦਵਾ ਰਿਹਾ, ਬਾਈ ਦਵਾ ਰਿਹਾ। ਵੱਡੇ ਭਾਈ ਦਵਾ ਰਹੇ ਨੇ, ਤਿੰਨੇ ਭਾਈਆਂ ਨੇ ਵਿਆਹ ਨਹੀਂ ਕਰਾਇਆ ਭੈਣ ਤਰ ਤੇ।
ਭੈਣ ਕਰਕੇ ਵਿਆਹ ਹੀ ਨਹੀਂ ਕਰਾਇਆ ਭਾਈਆਂ ਨੇ?
ਤਿੰਨੇ ਨਹੀਂ।
ਅੱਛਾ।
ਹਾਂ ਵੀ ਭੈਣ।
ਹੁਣ ਸਹੁਰੇ ਸਾਂਭ ਨਹੀਂ ਰਹੇ?
ਨਾ ਜੀ ਨਾ।
ਆ ਦੇਖ ਸਕਦੇ ਹੋ, ਕਿਹੜੇ ਪਿੰਡ, ਪਿੰਡ ਕਿਹੜੇ, ਪੇਕੇ ਪਿੰਡ ਕਿਹੜਾ ਤੁਹਾਡਾ?
ਮਨਾਲ ਨੇ ਪੇਕੇ ਤਾਂ ਵੀਰੇ।
ਮਨਾਲ?
ਹਾਂਜੀ।
ਕਿੱਥੇ ਜੇ ਪੈਂਦਾ ਇਹ?
ਇਹ ਬਰਨਾਲੇ ਤਾਂ ਮਲੇਰਕੋਟਲੇ ਵਾਲੀ ਸੜਕ ਤੇ।
ਅੱਛਾ, ਠੁੱਲੀ ਵਾਲੇ ਕੋਲੇ। ਤੇ ਸਹੁਰੇ ਕਿਹੜੇ ਪਿੰਡ ਨੇ?
ਗੰਗੋਰਾ, ਮਹਿਲ ਕਲਾਂ ਕੋਲ।
ਮਹਿਲ ਕਲਾਂ ਲਵੇ ਗੰਗਰੋਹਾ। ਕੀ ਪ੍ਰੋਬਲਮ ਹੈ ਹੁਣ, ਕੀ ਗੱਲ
ਪਹਿਲਾਂ ਹੀ ਕੁੱਟਦੇ ਮਾਰਦੇ ਜੀ ਇਹਨੂੰ, 5 ਸਾਲ ਹੋ ਗਏ ਜੀ, ਪਹਿਲਾਂ ਹੀ ਕੁੱਟਦਾ ਮਾਰਦਾ ਰਿਹਾ ਜੀ। ਰਾਤ ਨੂੰ ਵੀ ਕੁੱਟਦਾ ਜੀ ਜਦੋਂ ਆਏ ਨੇ ਜੀ।
ਕੀ ਕਾਹਤੋਂ ਕੁੱਟਦੇ ਨੇ?
ਕੁੱਟਦੇ ਹੀ ਬਸ।
ਕੁੜੀ ਨੂੰ ਦੱਸਣ ਦੇ।
ਜੀ ਬਸ ਥੋੜੀ ਥੋੜੀ ਲੜਾਈ ਹੁੰਦੀ ਵਧੀ ਗਈ। ਉਹ ਕਹਿੰਦੇ ਵੀ ਕੁੜੀਆਂ ਨੇ, ਵੀ ਕੁੜੀਆਂ ਚੱਕ ਕੇ ਆਪਦੇ ਸਹੁਰੀ ਉੱਥੇ ਪੇਕੀ ਭੱਜ ਜਾ।
ਹੋਰ ਮਸਲਾ ਮੈਂ ਦੱਸਦਾ ਜੀ, ਇਹਨਾਂ ਦੇ ਪਹਿਲਾਂ ਬੇਟੀ ਹੋਈ, ਉਹ ਬੇਟੀ ਹੋਈ, ਦੂਜੀ ਜਦੋਂ ਬੇਟੀ ਹੋਈ, ਸੱਸ ਨੂੰ ਐ ਤੀ ਮੁੰਡਾ ਹੋਵੇ ਵੀ ਮੁੰਡੇ ਦੂਜੀ ਮਨਾਵਾ।
ਮੁੰਡੇ ਦਾ ਹੋਇਆ, ਦੇਖ ਸਕਦੇ, ਪਤਨੀ ਦੇ ਹੱਥ 'ਚ ਵੀ ਉਹ ਬੇਟਾ ਜੰਮੇ ਜਾਂ ਕੁੜੀ, ਇਹ ਬਿਲਕੁਲ ਨਹੀਂ ਹੈਗਾ ਹੁਣ।
ਸੌਦਾ ਦਿੰਦੇ ਰਹੇ, 5 ਸਾਲ ਹੋ ਗਏ ਜੀ, ਸੌਦਾ ਹੀ ਦਿੰਦੇ ਰਹੇ ਜੀ ਇਹਨੂੰ ਜੀ, ਭੈਣ ਨੂੰ ਜੀ। ਬਾਕੀ ਇਹਨੇ ਸੱਸ ਨੇ ਕੁਛ ਨਹੀਂ ਦਿੱਤੇ ਜੀ, ਮੰਜੇ ਮੁੰਜੇ ਸਭ ਪਿੰਡੋਂ ਭੇਜੇ ਜੀ।
50-60 ਕਿਲੋਮੀਟਰ ਤੋਂ ਚੱਲ ਕੇ ਬਾਪੂ ਘਮੰਡ ਸਿੰਘ ਕੋਲੇ ਆਏ ਨੇ। ਆਓ ਬਾਪੂ ਜੀ।
ਕਿਸੇ ਨੇ
ਵੀ ਤੁਸੀਂ ਬਿਨਾਂ ਪੜਤਾਲ ਤੋਂ, ਬਿਨਾਂ ਮਤਲਬ ਦੇਖੇ ਕਰੇ ਤੋਂ, ਉਹ ਪਹਿਲੀ ਦਾ ਤਲਾਕ ਨਹੀਂ ਹੋਇਆ ਹੁੰਦਾ, ਤੁਸੀਂ ਨਾਲ ਦੀ ਨਾਲ ਲਾਲਚ ਚ ਆ ਕੇ ਵੀ ਵਧੀਆ ਕੰਮ ਹੈ ਤੇ ਵਧੀਆ ਮੁੰਡਾ ਹੈ, ਪਰ ਉਹਦੀ ਬਿਨਾਂ ਪੜਤਾਲ ਕਰੇ ਆ ਤੁਸੀਂ ਹੁਣ ਨਤੀਜੇ ਭੁਗਤ ਰਹੇ ਹੋ। ਪਰ ਇਹਦੀ ਮਦਦ ਕਰਾਂਗੇ ਕੁੜੀ ਦੀਆਂ, ਛੋਟੀਆਂ ਛੋਟੀਆਂ ਦੋ ਕੁੜੀਆਂ ਨੇ।
ਅੱਛਾ।
ਕੌਲੀ ਵੀ ਨਹੀਂ ਦਿੱਤੀ ਜੀ।
ਉੱਥੇ ਅੱਡ ਕਰਤੀ?
ਹਾਂ ਜੀ, ਬਸ ਉਹ ਆਪਦੀ ਲਾਉਣ ਲੱਗ ਗਈ ਰੋਟੀ ਬਸ।
ਉਹ ਮੈਂ ਫੇਰ ਵੀ ਚੁੱਪ ਰਹੀ, ਹੁਣ ਇੰਨੀ ਕੁੱਟ ਕਰੀ, ਮੈਂ ਫੇਰ ਵੀ ਦੇਖ ਲਾ ਬੈਠੀ ਰਹੀ ਗਿੱਦੜ ਕੁੱਟੀ, ਸਿਰ ਮੇਰਾ ਸੁੰਨ ਹੋਇਆ ਪਿਆ, ਮੈਂ ਫੇਰ ਵੀ ਨਹੀਂ, 5 ਮਹੀਨੇ ਮੈਂ ਪੇਕੀ ਨਹੀਂ ਆਈ ਹੁਣ, ਵੀ ਮੈਨੂੰ ਕੱਢ ਨਾ ਦੇਣ ਇਹ ਘਰੋਂ।
ਮਾਮੇ ਦੇ ਮੁੰਡੇ।
ਕੁੱਟਦੇ ਕਾਹਤੋਂ ਨੇ?
ਕੁੱਟਦਾ ਬਸ ਦਿਨੇ ਵੀ ਰਾਤ ਨੂੰ ਵੀ ਪੀ ਕੇ ਸ਼ਰਾਬ ਪੂਰੀ, ਭੱਜ ਜਾ ਕੁੜੀਆਂ ਚੱਕ ਕੇ, ਮੈਂ ਨਹੀਂ ਇਹ ਹੈਗਾ, ਮਰ ਗਏ ਖੱਪ ਗਏ ਤੁਸੀਂ।
ਹੁਣ ਮੇਨ ਮੁੱਦਾ ਕੀ ਹੈ, ਕੁੜੀਆਂ ਕਰਕੇ ਹੈ?
ਹਾਂਜੀ, ਤਲਾਕ, ਪਹਿਲਾਂ ਤਲਾਕ ਵੀ ਨਹੀਂ ਹੋਇਆ, ਪਤਾ ਨਹੀਂ ਵੀ ਕਿਹੜੀ ਗੱਲੋਂ ਲੜਦਾ। ਮੈਂ ਸਾਰਾ ਕੰਮ ਕਰਦੀ ਆ, ਚੀਜ਼ ਆ ਸਾਰੀ ਦਿੰਨੀ ਆ ਆਉਂਦੇ ਨੂੰ।
ਪਹਿਲਾਂ ਵੀ ਵਿਆਹਿਆ ਹੋਇਆ ਸੀ?
ਹਾਂਜੀ, ਪਹਿਲਾਂ 21 ਸਾਲ ਦੀ ਕੁੜੀ ਹੈ ਇਹਦੀ, 18 ਸਾਲ ਦਾ ਮੁੰਡਾ, ਤਲਾਕ ਨਹੀਂ ਹੋਇਆ ਇਹਦਾ।
ਅੱਛਾ, ਹੋਇਆ ਨਹੀਂ।
ਮੜੀਲਾ ਚ ਸੀ ਉਹ, ਮੜੀਲਾ ਦੀ ਸੀ।
ਅੱਛਾ।
ਜੀ।
ਆਹ ਕੀ ਹੈ ਗੁਰਪ੍ਰੀਤ?
ਰਿਪੋਰਟ ਆ ਜਿਹੜੀ ਏਡਸ ਦੀ ਆ।
ਅੱਛਾ, ਏਡਜ਼ ਦੀ ਰਿਪੋਰਟ ਹੈ। ਦੇਖ ਸਕਦੇ ਹੋ, ਦੇਖੋ ਬੇਅੰਤ ਜੀ, 1.5 ਸਾਲ ਦੀ ਬੱਚੀ ਨੂੰ ਏਡਜ਼ ਆ। ਆਹ ਲਾ ਲਓ ਹਿਸਾਬ।
1.5 ਸਾਲ ਦੀ ਬੱ'ਚੀ ਨੂੰ ਏ/ਡ/ਜ਼, ਦੱਸੋ ਹੁਣ ਕੀ ਕਹੋਗੇ?
ਬੇਅੰਤ ਜੀ
ਆਹ ਬੱ'ਚੀ ਹੈ।
ਬੰਦ ਕਰ ਦਿੰਦੇ ਆ।
ਦੇਖੋ, ਹੱਸ ਰਹੀ ਹੈ ਪੂਰੀ। ਹੈਂ, ਦਵਾਈ ਚੱਲ ਰਹੀ ਹੈ ਇਹਦੀ?
ਹਾਂ, ਅਧਰੰਗ ਹੋ ਗਿਆ ਸੀ ਵੀਰੇ ਬਾਂਹ ਨੂੰ, ਅਧਰੰਗ ਇਹ ਜਮਾ ਬਹਿ ਗਈ। ਮੈਂ ਕਿਹਾ ਪ੍ਰਾਹੁਣੇ ਨੂੰ ਵੀ ਇਲਾਜ ਕਰਾ ਲਈਏ, ਕਹਿੰਦਾ ਕੁੜੀ ਆ, ਮਰ ਜੂ, ਕੁਛ ਨਹੀਂ ਹੁੰਦਾ। ਕੇਰਾਂ ਹੀ ਲੁਧਿਆਣੇ ਲੈ ਕੇ ਗਿਆ ਗਾਲਾਂ ਗੂਲਾਂ ਲੈ ਕੇ।
ਜੀ ਤੋਰ ਦਾ ਸ਼ਾਇਦ ਭੁੱਲਦੇ ਹੋ ਨਿਸ਼ਾਨ, ਜਿਹੜੀ ਇਹਨਾਂ ਦੀ ਮਾਂ ਦੀ, ਉਹਦੇ ਵੀ ਟੁੱਟੀ ਸੀ, ਇਹਨਾਂ ਦੀ ਮਾਂ ਵੀ ਟੁੱਟੀ ਸੀ।
ਕੁੜੀ ਟੁੱਟੀ ਇਹਨਾਂ ਦੀ।
ਅੱਛਾ, ਤੁਹਾਡੀ ਯਾਨੀ ਕਿ ਵੀ ਮਾਤਾ ਵੀ ਕੁੱਟੀ ਹੈ।
ਉਹ ਰੱਖੀ ਸੀ ਇਹਦੇ ਕਰਕੇ ਵੀ ਢਿੱਲੀ ਰਹਿੰਦੀ ਆ, ਮੈਂ ਕੰਮ ਕਰਦੀ ਆ, ਫਿਰ ਜੇ ਨਾ ਕੰਮ ਹੁੰਦਾ ਫਿਰ ਕੁੱਟਦਾ ਰਾਤ ਨੂੰ ਆ ਕੇ। ਤੇ ਉਹ ਵੀ ਮੇਰੀ ਬੀਬੀ ਵੀ ਕੁੱਟੀ ਆ ਨਾ, ਫਿਰ ਵੀ ਮੈਂ ਪਰਚਾ, ਚਾਰ ਪਰਚੇ ਪੈ ਗਏ ਸੀ ਉਹ ਤੇ ਮੈਂ ਹਟਾ ਲਏ। ਮੈਂ ਪੁਲਿਸ ਨੂੰ ਮੋੜ ਦਿਆ ਕਰਾਂ ਵੀ ਚੱਲ ਕੋਈ ਨਾ, ਇਹਦੀ ਲੱਤ ਵੀ ਦੁਖਦੀ ਆ।
MLA ਦੀ ਫਰਮਾਇਸ਼ ਹੁੰਦੀ।
MLA ਦੀ ਫਰਮਾਇਸ਼ ਲਵਾ ਦਿੰਦੇ ਨੇ ਵੀਰੇ।
ਦੇਖ ਸਕਦੇ ਹੋ ਵੀ MLA ਵੀ ਆ ਗਏ ਘਰ ਦੇ ਕਲੇਸ਼ਾਂ 'ਚ, ਘਰ ਦੇ ਕਲੇਸ਼ਾਂ 'ਚ MLA ਵੀ ਆਉਣ ਲੱਗ ਗਏ। ਆਹ ਦੇਖ ਲਓ, ਮੂੰਹ ਤੇ ਕਹਿ ਰਹੀ ਹੈ ਕੁੜੀ। ਪੱਕੀ ਗੱਲ ਹੈ ਵੀ MLA?
ਹਾਂ ਵੀਰੇ, ਅਸੀਂ ਚਾਰ ਵਾਰੀ ਥਾਣੇ 'ਚ ਜਾ ਕੇ, ਇਹਨੂੰ ਉਲਟੀਆਂ ਲੱਗੀਆਂ, ਮੈਂ ਪੁਲਿਸ ਵਾਲੇ ਨੂੰ ਆਖਿਆ ਵੀ ਉਹਨਾਂ ਨੂੰ ਬੁਲਾ ਲਓ, ਕਹਿੰਦਾ ਕੋਈ ਨਾ, ਅਸੀਂ 4 ਦਿਨਾਂ ਨੂੰ ਬੁਲਾਵਾਂਗੇ। ਅਸੀਂ ਸਾਰੀ ਦਿਹਾੜੀ ਬਹਿ ਕੇ ਆ ਗਈ ਵੀਰੇ, ਮੈਨੂੰ ਦੋ ਆਪਰੇਸ਼ਨ ਹੋਏ ਨੇ ਮੇਰੇ। ਮੈਂ
ਅੱਜ ਦੇਖ ਲਓ ਵੀ 50-60 ਕਿਲੋਮੀਟਰ ਤੋਂ ਚੱਲ ਕੇ ਬਾਪੂ ਘਮੰਡ ਸਿੰਘ ਕੋਲੇ ਆਏ ਨੇ। ਆਓ ਬਾਪੂ ਜੀ, ਤੁਹਾਡੇ ਲਵੇ ਆਏ ਨੇ। ਦੇਖੋ ਜੀ, ਇਹਦੇ ਕੁੱਟ ਮਾਰ ਲਵੇ ਲੱਗੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਮਤਲਬ ਕੁੜੀਆਂ ਮੁੰਡਿਆਂ ਦੇ ਮਤਲਬ ਤਲਾਕ ਹੋਏ ਹੋਏ ਨੇ, ਉਹ ਤੋਂ ਪਹਿਲਾਂ, ਵਿਆਹ ਕਰਾਉਣ ਤੋਂ ਪਹਿਲਾਂ ਅਸੀਂ ਇਹ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਬਿਨਾਂ ਪੜਤਾਲ ਤੋਂ, ਬਿਨਾਂ ਮਤਲਬ ਦੇਖੇ ਕਰੇ ਤੋਂ ਉਹ ਪਹਿਲੀ ਦਾ ਤਲਾਕ ਨਹੀਂ ਹੋਇਆ ਹੁੰਦਾ। ਤੁਸੀਂ ਨਾਲ ਦੀ ਨਾਲ ਲਾਲਚ ਚ ਆ ਕੇ ਵੀ ਵਧੀਆ ਕੰਮ ਹੈ ਤੇ ਵਧੀਆ ਮੁੰਡਾ ਹੈ, ਪਰ ਉਹਦੀ ਬਿਨਾਂ ਪੜਤਾਲ ਕਰੇ ਆ ਤੁਸੀਂ ਹੁਣ ਨਤੀਜੇ ਭੁਗਤ ਰਹੇ ਹੋ। ਇਹ ਪੜਤਾਲ ਜ਼ਰੂਰੀ ਹੈ। ਤੇ ਪਰ ਹੁਣ ਸਾਡੇ ਵੀ ਅਸੀਂ ਬੜਾ ਲੋਕਾਂ ਨੂੰ ਸਮਝਾਉਂਦੇ ਆ, ਬੜਾ ਕੁਝ ਕਹਿੰਦੇ ਆ, ਪਰ ਇਹਦੀ ਮਦਦ ਕਰਾਂਗੇ ਕੁੜੀ ਦੀਆਂ। ਛੋਟੀਆਂ ਛੋਟੀਆਂ ਦੋ ਕੁੜੀਆਂ ਨੇ, ਉਹਨਾਂ ਨੂੰ ਵੀ ਪੁੱਛਾਂਗੇ ਵੀ ਕਾਰਨ ਕੀ ਹੈ ਭਾਈ, ਮੁੰਡਾ ਵੀ ਵਿਆਹਿਆ ਹੋਇਆ ਸੀ, ਇਹ ਕੁੜੀ ਵੀ ਵਿਆਹੀ ਹੋਈ ਸੀ, ਪਰ ਉਹਨਾਂ ਦੀ ਬਦਕਿਸਮਤੀ ਹੈ ਜਿਹੜੇ ਲੋਕ ਪੜਤਾਲ ਨਹੀਂ ਕਰਦੇ। ਇਹ ਪੜਤਾਲ ਜ਼ਰੂਰੀ ਹੈ।
ਇੱਕ ਆਹ ਬੱ'ਚੀ 1.5 ਸਾਲ ਦੀ ਹੈ ਜਿਹਨੂੰ ਏਡਜ਼ ਹੋ ਰਿਹਾ ਹੈ।
ਹਾਂ ਜੀ, ਫਿਰ ਇਹ ਬਿਮਾਰੀ ਦਾ ਤਾਂ ਪੇਟ 'ਚ ਵੀ ਬਿਮਾਰੀਆਂ ਹੋ ਜਾਂਦੀਆਂ ਨੇ। ਇਹ ਮਤਲਬ ਹੁਣ ਉਹਨਾਂ ਨੂੰ ਦਵਾਈ ਦਵਾਉਣੀ ਚਾਹੀਦੀ ਹੈ। ਤੇ
ਇਹ ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਹੈ।
ਇਹ ਕੈਂਸਰ ਨਾਲੋਂ ਵੀ ਭੈੜੀ ਹੈ ਜੀ ਇਹ ਸਭ।
ਇੱਕ ਤੁਹਾਨੂੰ ਹੋਰ ਪੁੱਛਣਾ, ਆ ਬੇਟੀ ਆ, ਹੈ ਤਾਂ ਦੋਏ ਭੈਣਾਂ ਨੇ। ਦੇਖ ਲਓ ਪ੍ਰਮਾਤਮਾ ਦੀ ਮਾਰ ਆ। ਇਹਨੂੰ ਹੈ ਨਹੀਂ, ਤੁਸੀਂ ਇਹਦੇ ਟੈਸਟ ਆਏ ਨੇ, ਇਹ ਛੋਟੀ ਬੱ'ਚੀ ਨੂੰ ਦੇਖ, ਰੱਬ ਦਾ ਪਤਾ ਨਹੀਂ।
ਹੈ ਨਹੀਂ ਜੀ।
ਮਾਂ ਨੂੰ।
ਅੱਛਾ, ਇੱਕ ਚੀਜ਼ ਹੋਰ ਹੈ ਜੀ, ਤੁਹਾਡੇ ਕਿਸੇ ਪਰਿਵਾਰ 'ਚ ਤਾਂ ਨਹੀਂ ਪਹਿਲਾਂ ਏਡਜ਼?
ਨਹੀਂ, ਸਾਡੇ ਹੈ ਨਹੀਂ ਵੀਰੇ ਇੱਧਰ ਕਿਸੇ ਨੂੰ ਨਹੀਂ।
ਤੁਹਾਡੇ ਘਰ ਦੇ ਨੂੰ, ਹੁਣ ਵਾਲੇ ਨੂੰ?
ਉਹਨੂੰ ਪ੍ਰਾਹੁਣੇ ਨੂੰ ਟੈਸਟ ਨਹੀਂ ਕਰਾਉਂਦਾ ਉਹ।
ਉਹ ਡਰਦੇ ਹੀ ਨਹੀਂ ਕਰਾਉਂਦੇ, ਇਹ ਕਿਹਾ ਕਰਾਓ ਜੀ ਟੈਸਟ।
ਇਹਦਾ ਏਡਜ਼ ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹਦਾ ਯਾਰ ਉਹ ਦੱਸ ਰਹੇ ਨੇ ਵੀ ਆਹ ਦੇਖੋ ਜੀ।
ਲਿਖਿਆ ਹੋਇਆ ਰਿਪੋਰਟ 'ਚ।
ਹਾਂਜੀ, ਹਾਂ।
ਨਹੀਂ, ਉਹ ਕਹਿੰਦੇ ਵੀ ਲੱਛਣ ਹੁੰਦੇ ਨੇ ਵੀ ਇਹਦੇ 90% ਹੈਗੇ ਜੀ।
ਲੱਛਣ ਹੁੰਦੇ ਨੇ।
ਅੱਛਾ, 90% ਲੱਛਣ ਆ ਗਏ। ਬਿਲਕੁਲ।
2 ਮਹੀਨੇ ਇਹ ਰੁੜੀ ਨਹੀਂ ਸੀ ਵੀਰੇ। ਮੈਂ ਪ੍ਰਾਹੁਣੇ ਨੂੰ ਆਖਿਆ ਵੀ ਆਪਾਂ ਦਿਖਾ ਦਈਏ ਬਾਂਹ, ਕਹਿੰਦਾ ਕੁਛ ਨਹੀਂ ਹੁੰਦਾ, ਕੁੜੀ ਆ, ਮੈਂ ਬਾਬੇ ਦੀ ਰਾਇ ਲਊਂ। ਕਲਸੀਆਂ ਵਾਲਾ ਬਾਬਾ ਵਿੱਚ ਆ ਇਹਦੇ, 12 ਸਾਲ ਉੱਥੇ ਰਿਹਾ ਡੇਰੇ 'ਚ। ਤੇ ਕੋਲ ਰਹਿੰਦਾ ਸੀ ਘਰੋਂ ਦੇਸੀ ਦਵਾਈਆਂ, ਉਹ ਇਹਦੇ ਨਾਲ ਬਾਹਲਾ ਰਹਿੰਦੇ। ਜਦੋਂ ਮੰਡੀਲਾਂ ਵਾਲੀ ਨਾਲੋਂ ਤਲਾਕ ਹੋ ਗਿਆ, ਕਹਿੰਦੇ ਉਦੋਂ ਡੇਰੇ 'ਚ ਰਹਿਣ ਲੱਗ ਗਿਆ ਇਹ ਫਿਰ ਮਾਸੇ।
ਦਿਲਦਾਰ ਜੀ, ਆਪਾਂ ਤਾਂ ਸਾਰੇ ਖੜੇ ਆ, ਜਿੰਨੇ ਰੱਬ ਤੋਂ ਅਰਦਾਸ ਕਰਦੇ ਆ, ਜਿਵੇਂ ਉਹ ਧੀ ਤੰਦਰੁਸਤ ਆ, ਇਹ ਵੀ ਧੀ ਤੰਦਰੁਸਤ ਹੋ ਜੇ ਯਾਰ।
ਤੇ ਫਿਰ ਇਹਨਾਂ ਦਾ ਕਿਵੇਂ ਨਿਬੇੜੋਗੇ ਜੀ, ਜਿਹੜਾ ਕੁੱਟਮਾਰ ਕਹਿੰਦੇ ਨੇ ਬਹੁਤ ਜ਼ਿਆਦਾ ਕਰਦਾ ਹੈ?
ਚਲੋ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨਾਲ ਫੋਨ ਤੇ ਵੀ ਗੱਲ ਕਰਾਂਗੇ, ਉਹਨਾਂ ਦੀ ਸਰਪੰਚ ਦਾ ਨੰਬਰ ਵੀ ਲਵਾਂਗੇ ਤੇ ਮੈਂਬਰਾਂ ਦੇ ਨੰਬਰ ਵੀ ਲਵਾਂਗੇ, ਉੱਥੇ ਛਾਣਬੀਣ ਕਰਾਂਗੇ। ਹਰੇਕ ਆ ਕੇ ਤਾਂ ਮਤਲਬ ਆਪਦੀ ਗੱਲ ਹੀ ਦੱਸਦਾ, ਦੂਏ ਤਾਂ ਦੱਸਦਾ ਨਹੀਂ ਕੋਈ। ਇਹ ਸਾਡਾ ਮਤਲਬ ਕਲਚਰ ਹੈ, ਜਿੰਨਾ ਚਿਰ ਅਸੀਂ ਪੜਤਾਲ ਨਹੀਂ ਕਰਦੇ, ਇਹਨਾਂ ਨੂੰ ਕਿਹਾ ਵੀ 10-12 ਦਿਨਾਂ ਨੂੰ ਫੇਰ ਭਾਈ ਸਾਨੂੰ ਫੋਨ ਕਰਿਓ, ਅਸੀਂ ਪਹਿਲਾਂ ਤੁਹਾਡੀ ਪੜਤਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ, ਛੋਟੀ ਜਿਹੀ ਨੂੰ ਏ/ਡ/ਜ਼ ਹੋਣਾ।
ਇਹੀ ਦਵਾਈ ਦਵਾਉਂਦੇ ਨੇ ਵੀਰੇ, ਸਾਰਾ ਖਰਚਾ ਇਹੀ ਚੱਕਦੇ ਨੇ।
ਤੇਰੇ ਭਾਈ?
ਹਾਂ, ਭਾਈ ਨੇ ਦੋਨੇ ਇਹ ਵੀ ਇੱਕ ਘਰੇ ਹੈਗਾ, ਤਿੰਨ ਨੇ।
ਅੱਛਾ, ਤਿੰਨ ਭਾਈ।
ਕੱਲੀ ਭੈਣ ਆ ਵੀਰੇ ਮੈਂ ਤਾਂ।
ਕਿਉਂ ਬਾਈ, ਕੀ ਕਹਿੰਦੇ ਹੋ?
ਅਸੀਂ ਕਹਿੰਦੇ ਜੀ, ਸਾਡੀ ਕੁੜੀ ਉੱਥੇ ਬਸਣਾ ਚਾਹੁੰਦੀ ਆ, ਵੀ ਉਹ ਕੁੱਟਮਾਰ ਵਾਲੀ ਕਰਦਾ ਜੀ, ਸਾਨੂੰ ਇਨਸਾਫ ਮਿਲੇ ਜੀ।
ਇਨਸਾਫ ਲਈ ਆਏ ਹੋ ਬਾਬਿਆਂ ਲਵੇ?
ਹਾਂ ਜੀ।
ਹਾਂ ਜੀ।
ਇਹ ਵੀਡੀਓ ਦੇਖੀ ਜੀ ਬਾਬੇ ਦੀ।
ਹਾਂਜੀ।
ਵੀਡੀਓ ਦੇਖੀ ਤਾਂ ਆਇਆ ਜੀ ਫੋਨ ਕਰਕੇ ਜੀ।
ਠੀਕ ਹੈ, ਵੀਡੀਓ ਦੇਖੀ ਸੀ।
ਹਾਂ ਜੀ, ਜਿਹੜੀ ਉਹ ਕੈਮਰੇ ਵਾਲੀ ਜੀ।
ਠੀਕ ਹੈ।
ਹਾਂ ਜੀ, ਤਾਂ ਨੰਬਰ ਲੱਗੀ ਹੋਇਆ ਜੀ।
ਤਾਂ ਕਰਕੇ ਦੇਖੋ ਬਾਬਿਆਂ ਲਵੇ ਆ ਰਹੇ ਨੇ ਬਹੁਤ ਵੱਡੀ ਗਿਣਤੀ 'ਚ। ਜੇ ਤਾਂ ਅਸੀਂ ਆਪਦਾ ਦੱਸੀਏ ਕਿ ਨਾ ਪੱਖ, ਰੋਟੀ ਕਿੰਨਾ ਹੋਣਾ ਵੀ ਦੁੱਬਰ ਹੋਇਆ ਪਿਆ, ਇੰਨੇ ਫੋਨ ਆ ਰਹੇ ਨੇ, ਦੁੱਬਰ ਨਹੀਂ ਮਤਲਬ ਵੀ ਇੰਨੇ ਦੁਖੀ ਨੇ ਪੰਜਾਬ ਦੀਆਂ ਧੀਆਂ। ਬਾਕੀ ਦੋਵਾਂ ਦਾ ਪੱਖ ਲੈ ਕੇ ਬਾਬਾ ਜੀ ਫੇਰ ਗੱਲ ਕਰਦੇ ਨੇ।